ਅੰਗਹੀਣਾਂ ਦੀ ਭਲਾਈ ਲਈ ਸਮਰਪਿਤ ਸਮਾਜ ਸੇਵੀ ਸੰਸਥਾ ਕੇ ਐਲ ਚੰਦ ਵੈਲਫੇਅਰ ਟਰੱਸਟ ਯੂਕੇ ਦੀ ਪੰਜਾਬ ਇਕਾਈ ਵੱਲੋਂ ਇੱਕ ਲੋੜਵੰਦ ਅੰਗਹੀਣ ਨੂੰ ਟਰਾਈਸਾਈਕਲ, ਜਦਕਿ ਇੱਕ ਮਹਿਲਾ ਸਮੇਤ ਪੰਜ ਹੋਰਨਾਂ ਨੂੰ ਵੀਲਚੇਅਰਾਂ ਭੇਟ ਕੀਤੀਆਂ ਗਈਆਂ। ਟਰੱਸਟ ਦੇ ਪੰਜਾਬ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਨੇ ਦੱਸਿਆ ਕਿ ਚਾਚੋਕੀ ਦੇ ਇੱਕ ਲੋੜਵੰਦ ਵਿਅਕਤੀ ਨੂੰ ਟਰਾਈਸਾਈਕਲ ਦਿੱਤਾ ਗਿਆ ਅਤੇ ਫਗਵਾੜਾ ਦੇ ਨੇੜਲੇ ਪਿੰਡ ਢੱਡੇ ਦੀ ਇੱਕ ਮਹਿਲਾ ਸਮੇਤ ਪੰਜ ਹੋਰਨਾਂ ਲੋੜਵੰਦਾਂ ਨੂੰ ਵੀਲਚੇਅਰਾਂ ਭੇਟ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਦੁਸਾਂਝ ਕਲਾਂ, ਕੋਟ ਗਰੇਵਾਲ ਅਤੇ ਨੂਰਪੁਰ ਦੇ ਅੰਗਹੀਣ ਸ਼ਾਮਿਲ ਹਨ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਪਾਲੀ ਸਕਾਟਲੈਂਡ ਅਤੇ ਗੁਰਵੀਰ ਸਿੰਘ ਰੰਧਾਵਾ ਯੂਕੇ ਤੋਂ ਇਲਾਵਾ ਐਡਵੋਕੇਟ ਐਸ ਕੇ ਅਗਰਵਾਲ ਅਤੇ ਨਗਰ ਕੌਂਸਲਰ ਚਰਨਜੀ ਲਾਲ ਕਾਲਾ ਨੇ ਟਰੱਸਟ ਦੇ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਹੋਏ ਇਸ ਨੂੰ ਸਰਵ ਉੱਤਮ ਸੇਵਾ ਅਤੇ ਪਰਉਪਕਾਰ ਦੱਸਿਆ।
किसी का दर्द मिल सके तो लो उधार, किसी के वास्ते हो तेरे दिल में प्यार, जीना इसी का नाम है। ਇਹਨਾਂ ਸ਼ਬਦਾਂ ਦੇ ਚੱਲਦੇ ਹੋਏ ਅੱਜ ਕੇਐਲ ਚਾਂਦ ਵੈਲਫੇਅਰ ਟਰੱਸਟ ਵੱਲੋਂ ਜੋ ਇਹ ਮਾਨਵਤਾ ਦੀ ਭਲਾਈ ਵਾਸਤੇ ਨੇਕ ਉਪਰਾਲੇ ਜੋ ਨਿਰੰਤਰ ਜਾਰੀ ਆ, ਅੱਜ ਇਹਦਾ ਇੱਕ ਹਿੱਸਾ ਅਸੀਂ ਕੁਛ ਹਿੱਸਾ ਫਗਵਾੜੇ ਵਿੱਚ ਅਸੀਂ ਇੱਕ ਲੋੜਵੰਦ ਨੂੰ ਟਰਾਈਸਾਈਕਲ ਔਰ ਵੀਲਚੇਅਰ ਪ੍ਰੋਵਾਈਡ ਕਰਕੇ ਆਏ ਆ ਔਰ ਇਹਦੇ ਨਾਲ ਹੀ ਅਸੀਂ ਦੋ ਵੀਲਚੇਅਰਾਂ ਜਿਹੜੀਆਂ ਹੈਗੀਆਂ ਅੱਜ ਇਸ ਦੁਸਾਂਝਾਂ ਦੇ ਲਾਗੇ ਪਿੰਡ ਕੋਟ ਗਰੇਵਾਲਾ ਗਰੇਵਾਲ ਪਿੰਡ ਵਿੱਚ ਪਤਵੰਤਿਆਂ ਦੀ ਹਾਜ਼ਰੀ ਵਿੱਚ ਸਾਡੇ ਸਮੂਹ ਸਾਥੀ ਮੈਂਬਰ ਸਾਡੇ ਅਹ, ਸਕਾਟਲੈਂਡ ਤੋਂ ਡਾਕਟਰ ਪਾਲੀ ਜੀ ਔਰ ਸੁਖਬੀਰ ਜੀ ਵਿ- ਵਿਸ਼ੇ ਅਹ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਔਰ ਇਹ ਜੋ ਉਪਰਾਲੇ ਹੈਗੇ ਆ, ਇਹ ਭੈਣਾਂ ਭਰਾਵਾਂ ਨੂੰ ਆਪਣਿਆਂ ਨੂੰ ਸਾਰਿਆਂ ਦਾ ਇਨਸਾਨੀ ਅਖਲਾਕੀ ਤੌਰ ਤੇ ਫਰਜ਼ ਬਣਦਾ ਹੈਗਾ ਵੀ ਆਪਾਂ ਇੱਕ ਦੂਜੇ ਦੀ ਮਿਹਨਤ ਵਾਸਤੇ, ਅਹ ਇੱਕ ਦੂਜੇ ਦੀ ਮਦਦ ਵਾਸਤੇ ਆਪਾਂ ਜੋ ਵੀ ਆਪਣਾ ਬਣਦਾ ਸਰਦਾ ਹੈਗਾ ਜ਼ਰੂਰ ਯੋਗਦਾਨ ਪਾਉਣਾ ਚਾਹੀਦਾ ਆ। ਚਾਹੇ ਆਪਾਂ ਇੱਕ ਰੁਪਈਆ ਪਾਈਏ, ਚਾਹੇ ਕੁਝ ਵੀ ਜੋ ਸਰਦਾ ਹੈਗਾ ਜ਼ਰੂਰ ਕਰਨਾ ਚਾਹੀਦਾ। ਕਿ ਡਿੱਗਦੇ ਬੰਦੇ ਦੀ ਬਾਂਹ ਲਾਜ਼ਮੀ ਫੜਨੀ ਚਾਹੀਦੀ ਹੈਗੀ ਆ। ਜੇ ਕੁਝ ਨਹੀਂ ਆਪਾਂ ਕਰ ਸਕਦੇ ਕਿਸੇ ਵਾਸਤੇ ਤਾਂ ਫਿਰ ਮੇਰੇ ਖਿਆਲ ਨਾਲ ਦੁਨੀਆ ਤੇ ਆਪਣੇ ਆਇਆਂ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਕੁਛ ਨਾ ਕੁਛ ਉਪਰਾਲੇ ਆਪਣੇ ਤੌਰ ਤੇ ਕਰਨੇ ਚਾਹੀਦੇ ਜਿੱਥੇ ਵੀ ਕੋਈ ਸੇਵਾ ਦੇ ਵਾਸਤੇ ਲੋੜਵੰਦ ਹੈਗਾ ਆ। ਔਰ ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੈਗਾ, ਆਪਣੇ ਟਰੱਸਟ ਦੇ ਸਾਰੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਹੈਗਾ ਆ ਤੇ ਜੋ ਵੀ ਸਾਡੇ ਸਾਥੀ ਹੈਗੇ ਆ, ਦਰਜਾ ਬਦਰਜਾ ਸਾਥੀ ਸਾਡੇ ਪਿੰਡ ਵਿੱਚ ਇੱਥੇ ਪਹੁੰਚਣ ਤੇ ਸੋਹਣ ਲਾਲ ਵਿਰਦੀ ਜੀ ਨੇ ਸਾਡਾ, ਇਹਨਾਂ ਸਾਰੇ ਪਰਿਵਾਰ ਨੇ ਸਾਡਾ ਬਹੁਤ ਇਸਤਕਬਾਲ ਕੀਤਾ, welcome ਕੀਤਾ, ਬਹੁਤ ਧੰਨਵਾਦ ਕਰਦਾ ਹੈਗਾ ਆ। ਸਾਡੇ ਸਾਰੇ ਜਿੰਨੇ ਪਤਵੰਤਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦੇ ਸਹਿਯੋਗ ਨਾਲ ਸਾਡੇ ਸੰਸਥਾ ਨੂੰ ਇਹ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈਗਾ ਆ।
ਅੱਜ ਜਿਹੜੀ ਕੇਐਲ ਚਾਂਦ ਵੱਲੋਂ ਜਿਹੜੀ ਟਰੱਸਟ ਅੱਜ ਹੈਗੀ ਆ, ਉਹਦੇ ਵੱਲੋਂ ਕਿੰਨੀਆਂ ਅੱਜ ਟੋਟਲ ਵੀਲ ਚੇਅਰ ਵਗੈਰਾ ਕੀਤੀਆਂ ਗਈਆਂ?
ਹਾਂਜੀ। ਅਸੀਂ ਅਸੀਂ ਯਸ਼ ਜੀ, ਅਸੀਂ ਅਹ, ਦੋ ਹਜ਼ਾਰ ਪੰਦਰਾਂ ਤੋਂ ਸਾਡੀ ਸੰਸਥਾ ਜਿਹੜੀ ਹੈਗੀ ਆ ਰਜਿਸਟਰਡ ਹੋਈ ਆ। ਇੱਕ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਅਸੀਂ ਡਾਕਟਰ ਬੀ ਆਰ ਅੰਬੇਦਕਰ ਭਵਨ ਫਗਵਾੜਾ ਵਿੱਚ ਅਸੀਂ ਮੈਗਾ ਪ੍ਰੋਜੈਕਟ ਕੀਤਾ ਸੀਗਾ। ਮੈਗਾ ਪ੍ਰੋਜੈਕਟ ਦੇ ਦੌਰਾਨ ਅਸੀਂ ਅੱਸੀ ਟਰਾਈਸਾਈਕਲ ਔਰ ਵੀਲਚੇਅਰਾਂ ਅਸੀਂ ਲੋੜਵੰਦਾਂ ਨੂੰ ਦਿੱਤੀਆਂ ਸੀਗੀਆਂ ਔਰ ਉਸੇ ਦੌਰਾਨ ਅਸੀਂ ਮਤਲਬ ਉਹ ਉਸ ਦਿਨ ਤੋਂ ਲੈ ਕੇ ਅੱਜ ਤੱਕ ਨਿਰੰਤਰ ਜਾਰੀ ਹੈਗਾ ਜੱਗ। ਇੱਕ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਸਾਡੀ ਸੰਸਥਾ ਰਜਿਸਟਰਡ ਵੀ ਹੋਈ ਸੀਗੀ, ਉਸ ਤੋਂ ਪਹਿਲਾਂ ਵੀ ਦੋ ਸਾਲ ਪਹਿਲਾਂ ਵੀ ਅਸੀਂ ਤਕਰੀਬਨ ਲਗਭਗ ਇਹ ਸਾਡੇ ਉਪਰਾਲੇ ਜਾਰੀ ਆ। ਸੈਂਕੜਿਆਂ ਦੇ ਤਾਦਾਦ ਦੇ ਵਿੱਚ ਅਸੀਂ ਵੀਲਚੇਅਰਾਂ ਉਪਲਬਧ ਮੁਹੱਈਆ ਕਰਵਾ ਚੁੱਕੇ ਹਾਂ ਔਰ ਇਹਦੇ ਨਾਲ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਕਰੋਨਾ ਦੇ ਦੌਰਾਨ ਵੀ ਅਸੀਂ ਰਾਸ਼ਨ ਮੁਹੱਈਆ ਕਰਾਇਆ। ਸਕੂਲਾਂ ਵਿੱਚ ਪੜ੍ਹਦੇ ਜੋ ਨੀਡੀ ਬੱਚੇ ਹੈਗੇ ਆ, ਉਹਨਾਂ ਵਾਸਤੇ ਵੀ ਕਿਤਾਬਾਂ ਕਾਪੀਆਂ, ਜੋ ਪੜ੍ਹਾਈ ਵਿੱਚ ਵਧੀਆ ਪੜ੍ਹਨ ਵਿੱਚ ਵਧੀਆ ਮੱਲਾਂ ਜਿਨ੍ਹਾਂ ਨੇ ਮਾਰੀਆਂ, ਅਸੀਂ ਉਹਨਾਂ ਨੂੰ ਵੀ ਆਪਣੇ ਸੰਸਥਾ ਵੱਲੋਂ ਸਨਮਾਨਿਤ ਕੀਤਾ, ਮੈਡਲ ਦਿੱਤੇ ਹੈਗੇ ਆ, ਸਕੂਲਾਂ 'ਚ ਵਰਦੀਆਂ, ਸਟੇਸ਼ਨਰੀ ਵਗੈਰਾ ਸਾਰਾ ਕੁਝ ਦਿੱਤਾ ਹੈਗਾ ਆ। ਔਰ ਜੋ ਸਾਡੇ ਕੋਲ ਬਣਦਾ ਸਰਦਾ, ਇਹ ਜੋ ਕਾਰਜ ਹੈਗੇ ਆ, ਇਹ ਸਾਡੇ ਵੀਰ ਐਨ ਆਰ I ਜਿਹੜੇ ਹੈਗੇ ਆ, ਉਹਨਾਂ ਦੇ ਸਹਿਯੋਗ ਨਾਲ ਚੱਲਦੇ ਆ। ਔਰ ਸਾਡੇ ਇੱਥੋਂ ਵੀ ਜੋ ਸੰਸਥਾ ਦੇ ਮੈਂਬਰ ਆਪਣਾ ਕੀਮਤੀ ਸਮਾਂ ਦਿੰਦੇ ਹੈਗੇ ਆ, ਉਹ ਜੋ ਕੀਮਤੀ ਸਮਾਂ ਉਹਦਾ ਕੋਈ ਮਤਲਬ ਮੁੱਲ ਹੀ ਨਹੀਂ ਹੈਗਾ, ਟਾਈਮ ਦੇਣਾ ਹੈਗਾ ਤੇ ਆਪਣਾ ਸਭ ਕੰਮ ਕਾਰ ਛੱਡ ਕੇ ਆਪਣਾ ਦਿੰਦੇ ਹੈਗੇ ਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹੈਗਾ, ਕੋਟਨ ਕੋਟਨ, ਮੈਂ ਮੇਰੇ ਕੋਲ ਸ਼ਬਦ ਨਹੀਂ ਹੈਗੇ, ਕੋਟਨ ਕੋਟਨ ਧੰਨਵਾਦ ਕਰਦਾ ਔਰ ਪ੍ਰੈਸ ਮੀਡੀਆ ਦਾ ਧੰਨਵਾਦ ਕਰਦਾ ਹੈਗਾ। ਅਸੀਂ ਪੰਜਾਬ ਦੇ ਵਿੱਚ ਦੂਰ ਦਰਾਡੇ ਵਿੱਚ ਅਸੀਂ ਮਤਲਬ ਹਰ ਤਕਰੀਬਨ ਹਰੇਕ ਜ਼ਿਲ੍ਹੇ ਵਿੱਚ ਅਸੀਂ ਨਾ ਲੋੜਵੰਦਾਂ ਨੂੰ, ਹਿਮਾਚਲ ਤੱਕ ਵੀ ਅਸੀਂ ਮਤਲਬ ਉਹ ਵੀਲਚੇਅਰਾਂ ਆਪਣੇ ਲੋੜਵੰਦਾਂ ਨੂੰ ਦੇ ਚੁੱਕੇ ਹੈਗੇ ਆ। ਔਰ ਕਈ ਲੋੜਵੰਦਾਂ ਦੇ ਅਸੀਂ ਡਿਸੇਬਲਡ ਜਿਹੜੇ ਪਰਸਨ ਹੈਗੇ, ਉਹਨਾਂ ਦੇ ਅਸੀਂ ਆਰਟੀਫਿਸ਼ਲ ਜਿਹੜੇ ਹੈਗੇ ਆ ਲਿੰਬਸ ਉਹ ਪ੍ਰੋਵਾਈਡ ਕਰਵਾਏ ਹੈਗੇ ਆ। ਤਾਂ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ ਹੈਗਾ ਜੀ, ਬਹੁਤ ਧੰਨਵਾਦ।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਦੋ ਇਹ ਬੱਚੇ ਹਨ ਔਰ ਇੱਕ ਸਾਡੇ ਭੈਣ ਜੀ ਹਨ, ਇਹ ਚੱਲਣ ਫਿਰਨ ਦੇ ਵਿੱਚ ਅਸਮਰੱਥ ਹਨ ਔਰ ਕੇ ਐਲ ਚੰਦ ਵੈਲਫੇਅਰ ਟਰੱਸਟ ਦੇ ਮੈਂਬਰ ਸਾਹਿਬਾਨ ਅੱਜ ਇਹਨਾਂ ਨੂੰ ਦੋ ਤਿੰਨ ਵੀਲਚੇਅਰਾਂ ਦੇਣ ਆਏ ਹਨ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸਿੰਘ ਪਾਲੀ ਜੀ ਸਕਾਟਲੈਂਡ ਤੋਂ, ਉਹਨਾਂ ਦੇ ਦੋਹਤਰੇ ਗੁਰਵੀਰ ਸਿੰਘ ਜੀ ਗੋਪੀ ਔਰ ਸਾਡੇ ਗਰੁੱਪ ਦੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਜੀ ਔਰ ਗੁਰਨਾਮਪਾਲ ਜੀ ਔਰ ਸਾਡੇ ਅਹ, ਸੋਹਣ ਲਾਲ ਬਿਰਦੀ ਜੀ, ਜੋ ਕਿ ਇਸੇ ਨਗਰ ਤੋਂ ਹਨ, ਕੋਟ ਗਰੇਵਾਲ ਤੋਂ, ਔਰ ਸਾਡੇ ਅੰਕਲ ਜੀ ਵੀ ਨਾਲ ਖੜੇ ਹਨ ਔਰ ਮਾਸਟਰ ਜੀ ਔਰ ਐਡਵੋਕੇਟ ਅ, ਅਗਰਵਾਲ ਜੀ ਔਰ ਸਾਡੇ ਬਹੁਤ ਹੀ ਸੀਨੀਅਰ ਮੈਂਬਰ ਸ਼੍ਰੀ ਸ਼ਿੰਗਾਰਾ ਰਾਮ ਜੀ ਔਰ ਬਹੁਤ ਸਾਰੇ ਸਤਿਕਾਰਯੋਗ ਮੈਂਬਰ ਇੱਥੇ ਖੜੇ ਹਨ। ਔਰ ਕੇ ਐਲ ਚੰਦ ਵੈਲਫੇਅਰ ਟਰੱਸਟ ਹਮੇਸ਼ਾ ਹੀ ਇਸ ਤਰ੍ਹਾਂ ਦੇ ਮੈਂਬਰਾਂ ਦੀ ਬਹੁਤ ਸਹਾਇਤਾ ਕਰਦਾ ਹੈ ਔਰ ਅਸੀਂ ਅ, ਕਿਸੇ ਵੀ ਪੱਖਪਾਤ ਤੋਂ ਉੱਪਰ ਉੱਠ ਕੇ ਇਹ ਸਹਾਇਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਬਹੁਤ ਹੀ ਲੋੜਵੰਦ ਪ- ਪਰਿਵਾਰ ਸੀਗਾ ਔਰ ਦੋਨੇ ਹੀ ਇਹ ਬੱਚੇ ਇੱਕੋ ਹੀ ਘਰ ਦੇ ਵਿੱਚ ਹਨ ਔਰ ਉਹ ਘਰ ਵਾਲੇ ਕਿੰਨੇ ਪਰੇਸ਼ਾਨ ਹੋਣਗੇ ਇਹਨਾਂ ਦੀ ਸਥਿਤੀ ਤੋਂ। ਪਰਮਾਤਮਾ ਇੱਦਾਂ ਕਿਸੇ ਨਾਲ ਕਰੇ ਨਾ, ਪਰ ਫਿਰ ਵੀ ਅ, ਕਿਸੇ ਟਾਈਮ ਇਸ ਤਰ੍ਹਾਂ ਦੇ ਵਾ- ਹੋ ਜਾਂਦੇ ਆ ਤਾਂ ਕੇਐਲ ਚੰਦ ਵੈਲਫੇਅਰ ਟਰੱਸਟ ਉਹਨਾਂ ਦੀ ਬਾਂਹ ਫੜਦਾ ਹੈ। ਔਰ ਬਹੁਤ ਸਾਰੇ ਅਸੀਂ ਆਰਟੀਫਿਸ਼ੀਅਲ ਲਿੰਬਸ ਵੀ ਜਾਂ ਡੁਪਲੀਕੇਟ ਅੰਗ ਜਿਹੜੇ ਹੁੰਦੇ ਉਹ ਵੀ ਲਵਾਏ ਹਨ। ਤੋ ਸਾਨੂੰ ਇਹ ਰਿਕੁਐਸਟ ਪਈ ਸੀ ਕਿ ਦੋ ਬੱਚੇ ਹਨ ਜਿਹੜੇ ਚੱਲ ਫਿਰ ਨਹੀਂ ਸਕਦੇ, ਉਹਨਾਂ ਨੂੰ ਵੀਲਚੇਅਰ ਚਾਹੀਦੇ ਆ। ਤੋ ਅੱਜ ਕੇਐਲ ਚੰਦ ਵੈਲਫੇਅਰ ਟਰੱਸਟ ਉਹ ਵੀਲਚੇਅਰਾਂ ਦੇਣ ਆਇਆ ਇਹਨਾਂ ਨੂੰ ਔਰ ਇੱਕ ਸਾਡੇ ਭੈਣ ਜੀ ਹਨ ਨੂਰਪੁਰ ਤੋਂ, ਇਹਨਾਂ ਨੂੰ ਇੱਕ ਵੀਲਚੇਅਰ ਦਿੱਤੀ ਆ। ਤੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਟਰੱਸਟ ਦੇ ਮੁਖੀ ਕੇਐਲ ਚੰਦ ਜੀ ਦਾ, ਜਿਹੜੇ ਕਿ ਯੂਕੇ ਦੇ ਵਿੱਚ ਹਨ ਔਰ ਉਹਦੇ ਉੱਥੇ ਰਹਿ ਕੇ ਵੀ ਉਹ ਆਪਣੇ ਭਾਈ ਭਰਾਵਾਂ ਨੂੰ ਬਹੁਤ ਦੇਖਦੇ ਹਨ ਔਰ ਹਮੇਸ਼ਾ ਉਹਨਾਂ ਦੀ ਸਹਾਇਤਾ ਲਈ ਤਤਪਰ ਰਹਿੰਦੇ ਹਨ। ਤੋ ਇਦਾਂ ਹੀ ਕੇਐਲ ਚੰਦ ਵੈਲਫੇਅਰ ਟਰੱਸਟ ਦੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਮੇਰੇ ਮਗਰ ਖੜੇ ਹਨ। ਇਹਨਾਂ ਨੇ ਵੀ ਕਦੀ ਵੀ ਅਹ, ਕੋਈ ਕਿਸੇ ਤਰ੍ਹਾਂ ਦੀ ਤਰੁੱਟੀ ਨਹੀਂ ਰਹਿਣ ਦਿੱਤੀ। ਇੱਕ ਵਾਰੀ ਇਹਨਾਂ ਨੂੰ ਫੋਨ ਆਉਂਦਾ, ਉਸੇ ਟਾਈਮ ਇਹ ਅਰੇਂਜਮੈਂਟ ਕਰਦੇ ਆ ਔਰ ਇਕੱਲੇ ਅਰੇਂਜਮੈਂਟ ਕਰਦੇ ਆ, ਕੋਈ ਇਹਨਾਂ ਦੇ ਕੋਲ ਹੈਲਪਰ ਨਹੀਂਗਾ। ਤੇ ਅਸੀਂ ਤਾਂ ਚਲੋ ਜਦੋਂ ਅ, ਪ੍ਰੋਗਰਾਮ ਮਿੱਥੇ ਜਾਂਦਾ ਤਾਂ ਉਸੇ ਮੌਕੇ ਤੇ ਪਹੁੰਚਦੇ ਆ, ਤਾਂ ਇਹ ਸਾਰਾ ਪ੍ਰੋਗਰਾਮ ਕਰਦੇ। ਅਸੀਂ ਕਹਿੰਦੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਤੋਂ ਮੈਂ ਆਏ ਹੋਏ ਬਹੁਤ ਸਾਰੇ ਸ- ਅ, ਜਿਹੜੇ ਸਾਡੇ ਸਤਿਕਾਰਯੋਗ ਮੈਂਬਰ ਖੜੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਬੇਨਤੀ ਕਰਦਾ ਹਾਂ ਕਿ ਜਿਹੜੇ ਕੇਐਲ ਚੰਦ ਵੈਲਫੇਅਰ ਟਰੱਸਟ ਵਿੱਚ ਹਿੱਸਾ ਪਾਉਂਦੇ ਹਨ, ਉਹਨਾਂ ਨੂੰ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ ਔਰ ਉਹ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਤੇ ਕੇਐਲ ਚੰਦ ਵੈਲਫੇਅਰ ਟਰੱਸਟ ਇਸ ਤਰ੍ਹਾਂ ਦੇ ਮੈਂਬਰਾਂ ਦੀ ਸੇਵਾ ਕਰਦਾ ਰਹੇ। ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਨੂੰ and thank you to K L Chand Welfare Trust U K. ਮੇਰਾ ਨਾਮ ਹੈ ਗੁਰਬੀਰ ਰੰਧਾਵਾ ਤੇ ਅੱਜ ਬਹੁਤ ਅ, ਚੰਗਾ ਆਨਰ ਹੈ ਅੱਜ ਇੱਥੇ ਸਪੋਰਟਿੰਗ ਚੰਗੀ ਕੋਜ਼ ਲਈ ਤੇ ਮੁੜ ਕੇ ਦੇਣ ਨੂੰ ਇੰਡੀਆ ਨੂੰ। ਤੇ ਅੱਜ ਇਹ ਜਿਹੜੇ ਡੋਨੇਸ਼ਨ ਆ, ਅੱਜ ਮੈਂ ਅ, ਮੇਰੀ ਨਾਨੀ ਵਾਸਤੇ ਉਹਦੇ ਨਾਂ ਦੇ ਵਿੱਚ ਕਰਦਾ, ਜਿਹੜੀ ਅ, ਮਾਰਚ ਦੇ ਵਿੱਚ ਉਹ ਪੂਰੇ ਹੋ ਗਏ ਸੀ ਤੇ ਉਹ ਬਹੁਤ ਚੰਗੀ ਸੀ ਤੇ ਜੇ ਉਹ ਇੱਥੇ ਸੀ, ਉਹਨੇ ਵੀ ਇੱਦਾਂ ਦੇ ਚੀਜ਼ਾਂ ਕਰਨੀਆਂ ਸੀ। ਤੇ thank you ਸਾਰੇ ਜਣੇ ਇੱਥੇ ਹੋਣ ਤੇ yeah, continue doing these good uh, causes. Thank you.
ਇਹਨਾਂ ਬਾਰੇ?
ਵਧੀਆ ਲੱਗਦਾ ਜੀ, ਮੈਨੂੰ ਬਹੁਤ ਔਖਾ ਹੋਇਆ ਸੀ। ਇਹ ਟਰਾਈ ਸਾਈਕਲ ਮੈਨੂੰ ਮਿਲ ਗਿਆ, ਮੈਨੂੰ ਥੋੜ੍ਹਾ ਜਿਹਾ ਆਰਾਮ ਆ ਜਾਊਗਾ। ਕਿੱਥੇ ਆਉਣ ਜਾਣ ਦਾ ਬਹੁਤ ਔਖਾ ਹੁੰਦਾ।
ਤੇ ਜਿਹੜਾ ਇਹ ਉਪਰਾਲਾ ਕਰ ਰਹੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਇਹਨਾਂ ਦੇ?
ਇਹਦੇ ਵਿੱਚ ਇਹਨਾਂ ਦੇ ਬਰਕਤ ਹੋਵੇ, ਜਿਹੜੇ ਜਿਹੜੇ ਮੈਂਬਰ ਮਿਲੇ ਹੋਏ ਆ ਗਰੀਬਾਂ ਨੂੰ, ਜਿਹੜੇ ਅਸਮਰਥ ਆ ਉਹਨਾਂ ਨੂੰ ਵਾਸਤੇ ਆ, ਉਹਨਾਂ ਨੂੰ ਬ- ਰੱਬ ਕਰੇ ਕਿ ਹੋਰ ਜ਼ਿਆਦਾ ਦੇਵੇ ਕਿ ਬੰਦੇ ਨੂੰ ਸੇਵਾ ਕਰਨ।
ਮੈਂ ਸੌਰਵ ਸੰਧੂ।
ਹਾਂਜੀ, ਤੇ ਕਿਹੜੇ ਪਿੰਡ ਤੋਂ ਆਪਾਂ?
ਤੇ ਮੈਂ ਮੈਂ ਕੋਟ ਗਰੇਵਾਲ ਦਾ ਵਾਸੀ ਹਾਂ।
ਸਰ, ਜਿੱਦਾਂ ਇਹ ਮਤਲਬ ਕਿ ਜਿਹੜੀ ਸੰਸਥਾ ਵਾ, ਇਹ ਉਪਰਾਲਾ ਕਰ ਰਹੀ ਆ, ਇਹਨਾਂ ਨੇ ਵੀਲ ਚੇਅਰ ਵਗੈਰਾ ਤੁਹਾਨੂੰ ਦਿੱਤਾ, ਇਹ ਕਿੱਦਾਂ ਦਾ ਤੁਹਾਨੂੰ ਲੱਗਦਾ?
ਹਾਂਜੀ,
ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਬਹੁਤ ਵਧੀਆ ਲੱਗ ਰਿਹਾ, ਇਹਨਾਂ ਨੇ ਸਾਡੀ ਹੈਲਪ ਕੀਤੀ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਕੇ ਐਲ ਟਰਸਟ ਚੰਦ ਵੱਲੋਂ ਮੈਂ ਬਹੁਤ ਬਹੁਤ ਸ਼ੁਕਰ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹਨਾਂ ਦਾ ਧੰਨਵਾਦ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੀ ਗੱਲ ਸੁਣੀ ਅਤੇ ਸਾਡੀ ਮਦਦ ਕੀਤੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।